ਦਾ ਸੋਹਣਾ ਸਮਾਂ ਬਖਸ਼ਿਸ਼ ਕੀਤਾ। ਸਾਊਂਡ ਵਾਲੇ ਭਰਾ ਦਾ ਤਹਿ ਦਿਲ ਕਰਕੇ ਧੰਨਵਾਦ। ਐਦਾਂ ਦਾ ਸਾਊਂਡ ਮੈਨੂੰ ਲੱਗਦਾ ਵਾ ਕਦੇ ਕਦੇ ਹੀ ਸਾਨੂੰ ਮਿਲਦਾ ਵਾ ਭਾਈ, ਜਿੱਥੇ ਬਾਰ-ਬਾਰ ਕਹਿਣਾ ਨਹੀਂ ਪੈਂਦਾ ਵੀ ਐਦਾਂ ਕਰ ਦਿਓ ਜਾਂ ਉਦਾਂ ਕਰ ਦਿਓ। ਗੁੱਸਾ ਤੇ ਕਈ ਵਾਰ ਸਾਨੂੰ ਬਹੁਤ ਲੱਗਦਾ ਤੇ ਸਾਊਂਡ ਵਾਲੇ ਵੀ ਕਈ ਵਾਰ ਸਮਾਗਮ ਵਾਲਿਆਂ ਨੂੰ ਕਹਿ ਦਿੰਦੇ ਵੀ ਇਹ ਸਟੇਜ ਤੇ ਕਹਿ ਦਿੰਦੇ ਹੁਣ ਕਿਉਂ ਨਾ ਕਹੀਏ, ਸਾਡੀ ਸੱਜੀ ਬਾਂਹ ਹੀ ਸਾਊਂਡ ਆ ਜੀ। ਹੁਣ ਕਈ ਵਾਰ ਖਰਾਬ ਇੰਨਾ ਕਰ ਦਿੰਦਾ ਗਲੇ ਨੂੰ ਵੀ ਅਗਲੇ ਦਿਨ ਸਮਾਗਮ ਨਹੀਂ ਲੱਗਦਾ ਤੇ ਉੱਥੇ ਵੀ ਜਾ ਕੇ ਅਸੀਂ ਸੰਗਤ ਨੂੰ ਮੂੰਹ ਵਿਖਾਉਣਾ ਹੁੰਦਾ ਨਾ ਜੀ। ਉਹ ਕਹਿਣਗੇ ਵੀ ਤੁਸੀਂ ਸ਼ੁਰੂ ਕਰੋ, ਅਸੀਂ ਕਰ ਲੈਂਦੇ, ਤੁਸੀਂ ਕੀ ਕਰੋਗੇ? ਜਿਵੇਂ ਤੁਹਾਨੂੰ ਪ੍ਰਚਾਰਕ ਕਹਿੰਦਾ ਵਾ ਉਵੇਂ ਸੈੱਟ ਕਰ ਦਿਓ। ਮੈਂ ਧੰਨਵਾਦ ਕਰਦੀ ਹਾਂ ਆਪਣੇ ਭਰਾ ਦਾ, ਸੱਚਮੁੱਚ ਜਿਹੜਾ ਆਪਣੀ ਕਿਰਤ ਦੀ ਕਦਰ ਕਰਦਾ ਵਾ, ਉਹਦਾ ਸਤਿਕਾਰ ਕਰਦਾ ਵਾ, ਉਹਦੇ ਕੋਲ ਗੁਣ ਆਟੋਮੈਟਿਕਲੀ ਆਉਣਾ ਵਾ। ਤੇ ਜਿਹੜਾ ਕਦਰ ਹੀ ਨਾ ਕਰੂਗਾ, ਜਿਹਨੇ ਵੇਖ ਲਿਆ ਵੀ ਹਾਂ ਇਥੋਂ, ਮੈਂ ਕਈ ਵੇਖਿਆ ਉਹ ਇੱਕ ਵਾਰ ਸੈੱਟ ਕਰਕੇ ਫਿਰ ਭੱਜ ਜਾਂਦੇ ਆ ਵੀ ਜਾ ਕੇ ਪਕੌੜੇ ਖਾਈਏ ਤੇ ਲੰਗਰ ਖਾ ਆਈਏ। ਜਿੰਨਾ ਚਿਰ ਇਹ ਤੁਹਾਡੀ ਡਿਊਟੀ ਹੈ, ਸੇਵਾ ਲੱਗੀ ਗੁਰੂ ਨਾਨਕ ਦੇ ਘਰ ਅੰਦਰ, ਤੇ ਧੰਨਵਾਦ ਆ ਮਹਾਰਾਜ ਤੁਹਾਡੇ ਨਾਲ ਇਸੇ ਤਰ੍ਹਾਂ ਜਿਹੜੀ ਸੇਵਾ ਵਾ ਲੈਂਦੇ ਰਹਿਣ। ਮਹਾਰਾਜ ਜੀ ਹੋਰ ਕਿਰਪਾ ਕਰ ਤੇ ਆਪਣੇ ਇਸ ਪਾਵਨ ਘਰ ਦੀ ਸੇਵਾ ਤੁਹਾਡੇ ਕੋਲੋਂ ਲੈਂਦੇ ਰਹਿਣ। ਇਹ ਵੀ ਸੇਵਾ ਇੱਕ ਤੇ ਕਿਰਤ ਤੇ ਦੂਜੀ ਗੁਰੂ ਸਾਹਿਬ ਦੀ ਹਜ਼ੂਰੀ ਅੰਦਰ ਆਉਣਾ, ਨਾਲੇ ਸੰਗਤ ਕਰਨੀ। ਸੰਗਤ ਕਰਨ ਵਾਲਾ ਵੱਡਾ ਵਾ ਜੀ, ਕਿਸੇ ਨੂੰ ਝੱਲਣਾ, ਕਿਸੇ ਨੂੰ ਸੁਣਨਾ ਬਹੁਤ ਔਖਾ ਵਾ। ਤੁਹਾਡੀ ਕਦਰਦਾਨੀ ਦਾ ਧੰਨਵਾਦ ਕਰਦੇ ਆ ਜਿੰਨੇ ਵੀ ਗੁਰਮੁਖ ਪਿਆਰੇ ਬੈਠੇ ਆ।